ਮੇਰਾ ਨਾਮ ਗੁਰਵਿੰਦਰ ਕੌਰ।
ਹਾਂਜੀ ਮਾਤਾ, ਤੁਹਾਨੂੰ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ, ਅਹ ਲਗਭਗ ਸਾਲ ਕੁ ਹੋ ਗਿਆ ਤੁਹਾਨੂੰ। ਤੇ ਉਹ ਯੂਜ਼ ਕਰਨ ਤੋਂ ਪਹਿਲਾਂ ਤੁਹਾਡੀਆਂ ਪ੍ਰੋਬਲਮਾਂ ਕੀ ਸੀਆਂ ਜੀ?
ਮੇਰੀ ਪ੍ਰੋਬਲਮ ਸੀ ਖੰਘ ਦੀ।
ਅੱਛਾ ਜੀ, ਖੰਘ ਦੀ ਪ੍ਰੋਬਲਮ ਸੀ ਤੁਹਾਡੀ।
ਖੰਘ ਦੀ, ਸਾਹ ਦੀ ਸੀ, ਬਾਕੀ ਬਹੁਤ ਜ਼ਿਆਦਾ ਮੈਨੂੰ ਦਮ ਚੜ੍ਹਦਾ ਸੀ ਬੇਟਾ, ਕਮਜ਼ੋਰੀ ਬਹੁਤ ਸੀ। ਇੱਕ ਨਹੀਂ ਸੀ ਵੀ, ਹੱਡ ਪੈਰ ਵੀ ਦੁਖਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਤੋਂ ਬਾਅਦ ਮੈਂ ਬਿਲਕੁਲ ਠੀਕ ਹੋ ਗਈ, ਮੇਰਾ ਸਾਹ ਵੀ ਸਹੀ ਹੈ, ਮੇਰੀਆਂ ਗੋਲੀਆਂ ਵੀ ਛੁੱਟ ਗਈਆਂ, ਮੇਰੀ ਦਵਾਈ ਵੀ ਛੁੱਟ ਗਈ, ਬਿਲਕੁਲ ਠੀਕ ਹਾਂ ਮੈਂ। ਕੋਈ ਕੋਈ ਇਹੋ ਜਿਹੀ ਕਿਸੇ ਕਿਸੇ ਕਿਸਮ ਦੀ ਦਿੱਕਤ ਨਹੀਂ ਹੈ।
ਤੁਹਾਨੂੰ ਅੱਛਾ ਜੀ, ਜਿਵੇਂ ਤੁਸੀਂ ਦੱਸਿਆ ਸੀਗਾ ਤੁਹਾਡਾ ਇੱਕ ਆਪਰੇਟ ਹੋਇਆ ਸੀ, ਉਹ ਆਪਰੇਟ ਕਿਉਂ ਹੋਇਆ ਸੀਗਾ ਤੁਹਾਡਾ?
ਆਪਰੇਟ ਹੋਇਆ ਸੀ, ਫੇਫੜਾ ਸੁੰਗੜ ਗਿਆ, ਸੁੰਗੜ ਕੇ ਛਿੱਕਾ ਹੀ ਉਹ ਫਟ ਗਿਆ।
ਹਾਂਜੀ।
ਫਟ ਕੇ ਵਿੱਚ ਪਾਣੀ ਪੈ ਗਿਆ।
ਠੀਕ ਹੈ ਜੀ।
ਪਾਣੀ ਪੈ ਕੇ ਫਿਰ ਉਹਦਾ ਆਪਰੇਸ਼ਨ ਕਰਾਉਣਾ ਪਿਆ।
ਠੀਕ ਹੈ ਜੀ, ਤੇ ਉਸ ਤੋਂ ਬਾਅਦ ਕੋਈ ਮੈਡੀਸਨ ਵੀ ਚਾਲੂ ਕੀਤੀ ਸੀਗੀ?
ਨਾ ਨਾ ਨਾ, ਕੋਈ ਮੈਡੀਸਨ ਨਹੀਂ, ਥੋੜ੍ਹਾ ਜਿਹਾ ਚਿਰ ਲਈ ਸੀ, ਜਿੰਨਾ ਚਿਰ ਤੱਕ ਉਹ ਤੁਹਾਡੇ ਵਾਲਾ ਪੈਕ ਨਹੀਂ, ਉਸ ਤੋਂ ਬਾਅਦ ਚ ਬਿਲਕੁਲ।
ਅੱਛਾ, ਜਦੋਂ ਜਿਵੇਂ ਤੁਸੀਂ ਕਹਿੰਦੇ ਇੱਕ ਗੋਲੀ ਲੱਗੀ ਹੋਈ ਸੀ ਪੱਕੀ ਪਹਿਲਾਂ?
ਹਾਂ, ਪੱਕੀ ਸੀ ਸਵੇਰ ਦੀ, ਖਾਲੀ ਪੇਟ।
ਜਦੋਂ ਤੁਹਾਡਾ ਉਹ ਆਪਰੇਟ ਹੋਇਆ ਹੈ।
ਹਾਂਜੀ।
ਤੇ ਜਿਵੇਂ ਸਰਵਿਸ ਪੈਕ ਵਰਤਿਆ, ਉਸ ਤੋਂ ਬਾਅਦ ਉਹ ਗੋਲੀ
ਉਸ ਤੋਂ ਬਾਅਦ ਬਿਲਕੁਲ ਛੁੱਟ ਗਈ ਹੈ। ਕੀ ਕਹਿਣਾ, ਕਿਤੇ ਲੈ ਲਈ ਹੈ, ਪ੍ਰੋਬਲਮ ਹੈ ਕੋਈ ਨਹੀਂ ਨਹੀਂ।
ਪਹਿਲਾਂ ਰੂਟੀਨ ਚ ਲੈਂਦੇ ਸੀ ਉਹ ਗੋਲੀ?
ਰੂਟੀਨ ਚ ਰੋਜ਼।
ਜਿਵੇਂ ਸਰਵਿਸ ਪੈਕ ਵਰਤਿਆ ਤਾਂ ਉਹ ਗੋਲੀ ਛੁੱਟ ਗਈ ਤੁਹਾਡੀ।
ਛੁੱਟ ਗਈ, ਹਾਂਜੀ।
ਤੇ ਹੁਣ ਅਹ, ਤੁਹਾਡਾ ਜਿਹੜਾ ਖਾਣਾ ਪੀਣਾ, ਤੁਸੀਂ ਕਹਿੰਦੇ ਇੱਕ ਹਾਜ਼ਮਾ ਠੀਕ ਨਹੀਂ ਉਹ ਸੀਗਾ ਪਹਿਲਾਂ, ਉਹਦੇ ਵਿੱਚ ਕੀ ਫਰਕ ਹੈ?
ਉਹ 'ਚ ਵੀ ਠੀਕ ਆ, ਹੁਣ ਮੈਂ ਰੋਟੀ ਖਾਂਦੀ ਹਾਂ, ਦੋ ਤਿੰਨ ਟਾਈਮ ਖਾਂਦੀ ਹਾਂ।
ਪਹਿਲਾਂ ਜਿਵੇਂ ਖਾਣਾ ਪੀਣਾ ਲੈਂਦੇ ਸੀ ਪਹਿਲਾਂ, ਕੀ ਦਿੱਕਤ ਆਉਂਦੀ ਸੀਗੀ?
ਪਹਿਲਾਂ ਦਿੱਕਤ ਹੀ ਹਜਮ ਨਹੀਂ ਸੀ।
ਹਜਮ ਨਹੀਂ ਆਉਂਦਾ ਸੀ।
ਜੇ ਇੱਕ ਵਾਰ ਖਾ ਲਿਆ ਤਾਂ ਦੂਜੀ ਵਾਰ ਮੈਂ ਖਾਂਦੀ ਨਹੀਂ ਸੀ।
ਖਾਂਦੀ ਨਹੀਂ ਸੀ।
ਖਾਂਦੀ ਨਹੀਂ ਸੀ।
ਤੇ ਹੁਣ ਖਾਣਾ ਹਜਮ ਆਉਂਦਾ, ਠੀਕ ਹੈ।
ਬਿਲਕੁਲ ਹਜਮ ਹੈ।
ਤੁਸੀਂ ਬਹੁਤ ਪਰਿਵਾਰ ਹੈ, ਕਈ ਵਾਰੀ ਸਰਵਿਸ ਪੈਕ ਬਾਰੇ, ਬੋਡੀ ਸਰਵਿਸ ਪੈਕ ਬਾਰੇ ਸੋਚਦੇ ਰਹਿੰਦੇ ਆ ਵੀਡੀਓ ਦੇਖ ਕੇ। ਆਨਲਾਈਨ ਤੁਹਾਡੇ ਜਿਹੜੇ ਪਰਿਵਾਰ ਵੀਡੀਓ ਦੇਖਣਗੇ, ਤੁਸੀਂ ਉਹਨਾਂ ਵਾਸਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਸੁਨੇਹਾ ਦਊਂਗੀ, ਅੰਗਰੇਜ਼ੀ ਦਵਾਈ ਤੋਂ ਬਚੋ, ਇਹ ਚੀਜ਼ ਖਾਓ।
ਇੱਕ ਇੱਕ ਵਾਰੀ ਬੋਡੀ ਸਰਵਿਸ ਪੈਕ ਜ਼ਰੂਰ ਵਰਤ ਕੇ ਦੇਖਣਾ ਚਾਹੀਦਾ।
ਵਰਤ ਵਰਤ ਕੇ ਦੇਖੋ। ਤੁਹਾਡੇ ਸਰੀਰ ਨੂੰ ਕੀ ਕਹਿੰਦਾ ਹੈ।
ਓਕੇ ਜੀ ਤਾਂ ਓਕੇ ਜੀ, ਓਕੇ। ਤਾਂ
ਤਕਰੀਬਨ ਮੇਰੀ ਅੱਸੀ ਸਾਲ ਦੀ ਉਮਰ ਹੋ ਗਈ।
ਅੱਸੀ ਸਾਲ ਦੀ ਉਮਰ ਹੈ ਜੀ ਤੁਹਾਡੀ, ਠੀਕ ਹੈ।
ਕੋਈ ਕਹਿ ਦੋ ਮੇਰੇ ਬਰਾਬਰ ਕੋਈ ਫਿਰ ਕੇ ਦੇਖ ਲਓ।
ਓਕੇ ਜੀ, ਧੰਨਵਾਦ।